ਅੱਜ ਤੁਹਾਡੇ ਨਾਲ ਜ਼ਿੰਦਾ ਦਿਲੀ ਦੀ ਇੱਕ ਸੱਚੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੇ ਸੁਣ ਕੇ ਹਰ ਕਿਸੇ ਦੇ ਮੂੰਹੋਂ ਇਹ ਨਿਕਲੇਗਾ, ਵਾਹ ਸ਼ੇਰਾ। ਦਰਅਸਲ ਸੰਗਰੂਰ ਦਾ ਨੌਜਵਾਨ ਲਵਪ੍ਰੀਤ, ਜਿਸ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਖੰਭੇ ਤੋਂ ਡਿੱਗਣ ਕਾਰਨ ਇੱਕ ਲੱਤ ਕੱਟ ਗਈ ਸੀ ਤੇ ਦੂਸਰੀ ਲੱਤ ਦੇ ਵਿੱਚ ਰੋੜਾਂ ਪਈਆਂ ਹੋਈਆਂ ਨੇ, ਜਿਸ ਤੋਂ ਬਾਅਦ ਲਵਪ੍ਰੀਤ ਨੇ ਆਪਣੀ ਜ਼ਿੰਦਗੀ ਦੇ ਨਾਲ ਬਹੁਤ ਸੰਘਰਸ਼ ਕੀਤਾ, ਜਿਸ ਦੌਰਾਨ ਉਸ ਦੀ ਧਰਮ ਪਤਨੀ ਵੀ ਉਸ ਤੋਂ ਤਲਾਕ ਲੈ ਗਈ। ਪਰ ਲਵਪ੍ਰੀਤ ਨੇ ਹੌਸਲਾ ਨਹੀਂ ਹਾਰਿਆ, ਉਹ ਆਪਣੀ ਜ਼ਿੰਦਗੀ ਦੇ ਨਾਲ ਲੜਦਾ ਰਿਹਾ। ਚਾਰ ਸਾਲਾਂ ਬਾਅਦ ਲਵਪ੍ਰੀਤ ਨੇ ਖੇਡ ਜਗਤ ਵਾਲਾ ਰਸਤਾ ਚੁਣਿਆ, ਜਿਸ ਵਿੱਚ ਹੁਣ ਲਵਪ੍ਰੀਤ ਵੀਲ ਚੇਅਰ ਕ੍ਰਿਕਟ ਵਿੱਚੋਂ ਗੋਲਡ ਮੈਡਲ ਹਾਸਿਲ ਕਰਕੇ ਆਇਆ ਹੈ। ਇਸ ਤੋਂ ਪਹਿਲਾਂ ਲਵਪ੍ਰੀਤ ਵਤਨ ਪੰਜਾਬ ਦੀਆਂ ਖੇਡਾਂ ਵਿੱਚੋਂ ਵੀ ਸਿਲਵਰ ਮੈਡਲ ਹਾਸਿਲ ਕਰ ਚੁੱਕਿਆ ਹੈ। ਲਵਪ੍ਰੀਤ ਨੇ ਖੁਦ ਦੱਸਿਆ ਹੈ ਕਿ ਜਦੋਂ ਉਹ ਕਿਸੇ ਠੇਕੇਦਾਰ ਦੇ ਨਾਲ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀ ਤਾਂ ਕੰਮ ਦੌਰਾਨ ਉਸ ਨੂੰ ਕਰੰਟ ਲੱਗਾ, ਜਿਸ ਕਾਰਨ ਉਸ ਦੀ ਇੱਕ ਲੱਤ ਕੱਟੀ ਗਈ ਸੀ ਤੇ ਦੂਸਰੀ ਲੱਤ ਦੇ ਵਿੱਚ ਰੋੜਾਂ ਪਵਾਉਣੀਆਂ ਪਈਆਂ ਸਨ। ਇਸ ਤੋਂ ਇਲਾਵਾ ਉਸ ਦੇ ਪੇਟ ਦੀ ਸਰਜਰੀ ਵੀ ਹੋ ਚੁੱਕੀ ਹੈ। ਲਵਪ੍ਰੀਤ ਨੇ ਇੱਥੇ ਅਫਸੋਸ ਵੀ ਜਤਾਇਆ ਹੈ ਕਿ ਬਿਜਲੀ ਵਿਭਾਗ ਦੇ ਵੱਲੋਂ ਉਸ ਦੀ ਕੋਈ ਵੀ ਮਦਦ ਨਹੀਂ ਕੀਤੀ ਗਈ, ਸਗੋਂ ਉਸ ਨੇ ਖੁਦ ਇਕੱਲੇ ਹੀ ਆਪਣੀ ਜ਼ਿੰਦਗੀ ਦੀਆਂ ਔਖਿਆਈਆਂ ਨੂੰ ਸਹਿਣ ਕੀਤਾ ਹੈ। ਲਵਪ੍ਰੀਤ ਨੇ ਇੱਥੇ ਖੁਸ਼ੀ ਜਤਾਉਂਦੇ ਹੋਏ ਕਿਹਾ ਕਿ ਉਸ ਨੇ ਨਸ਼ਿਆਂ ਦਾ ਰਾਹ ਨਾ ਚੁਣਦੇ ਹੋਏ ਖੇਡਾਂ ਨੂੰ ਚੁਣਿਆ। ਪਰ ਅੱਜ ਵੀ ਲਵਪ੍ਰੀਤ ਸਰਕਾਰਾਂ ਤੋਂ ਉਡੀਕ ਕਰ ਰਿਹਾ ਹੈ ਕਿ ਉਹ ਉਸ ਦੀ ਮਦਦ ਕਰਨ, ਕਿਉਂਕਿ ਉਸ ਦੇ ਕੋਲ ਆਪਣੀ ਵੀਲ ਚੇਅਰ ਤੱਕ ਨਹੀਂ ਹੈ। ਲਵਪ੍ਰੀਤ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਸ ਦੀ ਹੀ ਜ਼ੁਬਾਨੀ।
ਅੱਜ ਤੁਹਾਨੂੰ ਸੰਗਰੂਰ ਸ਼ਹਿਰ ਦੇ ਵਿੱਚ ਰਹਿਣ ਵਾਲੇ ਲਵਪ੍ਰੀਤ ਜੀ ਨਾਲ ਮਿਲਾਵਾਂਗੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਸਨ ਕੱਚੇ ਮੁਲਾਜ਼ਮ ਦੇ ਤੌਰ 'ਤੇ। ਉੱਥੇ ਇਹਨਾਂ ਨਾਲ ਇੱਕ ਹਾਦਸਾ ਹੋ ਜਾਂਦਾ ਹੈ, ਜਿਸ ਕਾਰਨ ਇਹਨਾਂ ਦੇ ਕਰੰਟ ਵੱਜਦਾ ਹੈ ਅਤੇ ਇਹਨਾਂ ਦੀ ਇੱਕ ਲੱਤ ਕੱਟ ਜਾਂਦੀ ਹੈ। ਕਾਫੀ ਲੰਬਾ ਸਮਾਂ ਇਲਾਜ ਚੱਲਦਾ ਰਿਹਾ ਅਤੇ ਇਹਨਾਂ ਨੇ ਕਈ ਵਾਰ ਆਪਣੇ ਮਹਿਕਮੇ ਨੂੰ ਉਸ ਤੋਂ ਬਾਅਦ ਰਿਕੁਐਸਟ ਵੀ ਕੀਤੀ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਲੇਕਿਨ ਨੌਕਰੀ ਕਿਸੇ ਪਾਸੇ ਨਾ ਮਿਲੀ। ਤਾਂ ਅੰਤ ਵਿੱਚ ਇਹਨਾਂ ਨੇ ਇੱਕ YouTube ਤੋਂ ਦੇਖ ਕੇ ਕਿਸੇ ਦਾ ਨੰਬਰ ਲਿਆ ਅਤੇ ਇਹ ਸੋਚਿਆ ਕਿ ਕਿਉਂ ਨਾ ਆਪਾਂ ਵੀਲ ਚੇਅਰ 'ਤੇ ਬਹਿ ਕੇ ਕ੍ਰਿਕਟ ਖੇਡੀਏ, ਅਤੇ ਅੱਜ ਉਹ ਕ੍ਰਿਕਟ ਦੇ ਵਿੱਚ ਮੱਲਾਂ ਮਾਰ ਰਹੇ ਹਨ ਅਤੇ ਨੈਸ਼ਨਲ ਤੱਕ ਖੇਡੇ ਆਏ ਹਨ। ਸਾਡੇ ਨਾਲ ਮੌਜੂਦ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅਹ ਸਰ, ਪਹਿਲਾਂ ਤਾਂ ਤੁਹਾਡੇ ਹਾਦਸੇ ਬਾਰੇ ਪੁੱਛਾਂਗੇ ਵੀ ਕਦੋਂ ਹਾਦਸਾ ਹੋਇਆ ਸੀ ਇਹ ਅਤੇ ਗਲਤੀ ਕਿਸ ਦੀ ਰਹੀ ਉਸ ਟਾਈਮ?
ਸਰ, ਮੇਰਾ ਇਹ ਹਾਦਸਾ ਸਰ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਸੰਗਰੂਰ ਸਿਟੀ ਦੇ ਵਿੱਚ ਸੁਨਾਮ ਰੋਡ 'ਤੇ ਸਰ ਜੇਈ ਅਮਰੀਤ ਦੀ ਗਲਤੀ ਕਾਰਨ ਹੋਇਆ ਸੀ ਜੀ। ਤਾਂ ਸਰ ਜਿਸ ਦੇ ਹਾਦਸੇ ਵਿੱਚ ਗਿਆਰਾਂ ਹਜ਼ਾਰ ਵੋਲਟੇਜ ਸਰ ਮੇਰੇ ਪੇਟ 'ਤੇ ਲੱਗ ਕੇ ਲੱਤਾਂ ਵਿੱਚ ਦੀ ਸਰ ਮੇਰੇ ਪੜਾਕੇ ਪੈ ਗਏ ਸੀ ਅਤੇ ਸਰ ਇਹ ਲੱਤ ਡਾਕਟਰ ਸਾਹਿਬ ਨੂੰ ਕੱਟਣੀ ਪਈ ਮੇਰੀ ਜਾਨ ਬਚਾਉਣ ਲਈ, ਕਿਉਂਕਿ ਸਰ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ। ਅਤੇ ਸਰ ਜਿਹੜੀ ਇਹ ਲੈਗ ਆ ਸਰ, ਇਸ ਦੇ ਵਿੱਚ ਰਾਡ ਪਲੇਟਾਂ ਪਈਆਂ ਹੋਈਆਂ ਸੀ। ਅਤੇ ਸਰ ਇੱਕ ਟਾਈਮ ਇੱਦਾਂ ਦਾ ਆ ਗਿਆ ਸਰ, ਕਿਉਂਕਿ ਤਿੰਨ ਸਾਲ ਹੋ ਗਏ ਸੀ ਮੈਨੂੰ ਬੈੱਡ 'ਤੇ ਪਏ ਹੋਏ।
ਅਤੇ ਸਰ ਉਸ ਤੋਂ ਬਾਅਦ ਵੀ ਹਜੇ ਵੀ ਸਰ ਮੇਰਾ ਟਰੀਟਮੈਂਟ ਚੱਲ ਰਿਹਾ ਸੀ।
ਜੀ ਦੀ ਗਲਤੀ ਸੀਗੀ, ਬਿਜਲੀ ਬੋਰਡ 'ਚ ਕੰਮ ਕਰ ਰਹੇ ਸੀਗੇ, ਉਸ ਤੋਂ ਬਾਅਦ ਕਦੇ ਨੌਕਰੀ ਬਾਰੇ ਨਹੀਂ ਕਿਹਾ ਉਹਨਾਂ ਨੂੰ?
ਸਰ, ਮੈਂ ਨੌਕਰੀ ਬਾਰੇ ਅਪੀਲ ਵੀ ਕੀਤੀ ਹੈ ਸਰ। ਬਾਕੀ ਸਰ ਮੈਂ ਖੇਡਾਂ ਦੇ ਵਿੱਚ ਮੱਲਾਂ ਮਾਰ ਰਿਹਾ, ਸਰਕਾਰ ਨੂੰ ਵੀ ਅਪੀਲ ਕਰ ਸਕਦਾ ਸਰ, ਕਿਉਂਕਿ ਸਰ ਭਗਵੰਤ ਮਾਨ ਜੀ ਨੇ ਪਹਿਲਾਂ ਵੀ ਮੈਨੂੰ ਲਿਖਿਆ ਸੀ ਜੋਬ ਵਾਸਤੇ ਅਤੇ ਸਰ ਉਹਦੇ ਵਿੱਚ।
ਇਹ ਕਦੋਂ ਲਿਖਿਆ ਸੀ?
ਇਹ ਸਰ ਆਹ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਉਹ ਐਮ ਪੀ ਸਨ, ਉਦੋਂ ਸਰ ਸਰ ਨੇ ਲਿਖੇ ਸੀ ਬਾਏ ਹੈਂਡ। ਮੇਰੇ ਫਾਦਰ ਫਾਦਰ ਅਤੇ ਮਦਰ ਮੇਰੇ ਗਏ ਸੀ ਜੀ ਉਸ ਟਾਈਮ ਸਰ। ਹੁਣ ਤਾਂ ਮੇਰੇ ਮਦਰ ਵੀ ਚਲੇ ਗਏ ਲਾਈਫ ਦੇ ਵਿੱਚੋਂ, ਮੇਰੀ ਵਾਈਫ ਵੀ ਲਾਈਫ ਦੇ ਵਿੱਚੋਂ ਚਲੇ ਗਈ ਸਰ ਡਿਵੋਰਸ ਦੇ ਕੇ। ਅਤੇ ਸਰ ਹੁਣ ਵੀ ਮੈਂ ਦੁਬਾਰਾ ਆਪਣੀ ਲਾਈਫ ਨੂੰ ਦੁਬਾਰਾ ਜੀਣ ਵਾਸਤੇ ਸਰ ਮੈਂ ਮੱਲਾਂ ਮਾਰ ਰਿਹਾ ਸਰ। ਪੈਰਾ ਖੇਡ ਵਤਨ ਪੰਜਾਬ ਦੇ ਵਿੱਚੋਂ ਵੀ ਮੇਰਾ ਸਰ ਮੈਡਲ ਆਇਆ ਸਿਲਵਰ ਜੀ, ਬੈਡਮਿੰਟਨ ਗੇਮ ਦੇ ਵਿੱਚੋਂ ਸਰ, ਉਹ ਵੀ ਸਰ ਉਹ ਪਿਆ ਸਾਹਮਣੇ ਜੀ। ਅਤੇ ਸਰ ਉਸ ਤੋਂ ਬਾਅਦ ਮੈਂ ਤਿੰਨ ਵਾਰ ਨੈਸ਼ਨਲ ਜਾ ਚੁੱਕਿਆ ਗਵਾਲੀਅਰ ਦੇ ਵਿੱਚ ਸਰ, ਮੈਂ ਚੰਡੀਗੜ੍ਹ ਟੀਮ ਦੇ ਲਈ ਚੈਂਪੀਅਨ ਬਣ ਚੁੱਕਿਆ ਸਰ। ਅਤੇ ਹਜੇ ਵੀ ਸਰ ਮੈਂ ਦੋ ਗੇਮਾਂ ਦੇ ਵਿੱਚੋਂ ਹੋਰ ਨੈਸ਼ਨਲ ਜਾ ਕੇ ਆਇਆ, ਉਸ ਦੇ ਵਿੱਚ ਵੀ ਸਰ ਮੈਂ ਚੈਂਪੀਅਨ ਬਣ ਕੇ ਆਇਆ ਸਰ।
ਨੈਸ਼ਨਲ ਤੱਕ ਖੇਡ ਚੁੱਕੇ ਹੋਵੋਗੇ, ਵੀ ਕਦੇ ਕਿਸੇ ਵੱਲੋਂ ਕੋਈ ਆਫਰ ਆਈ ਨੌਕਰੀ ਦੀ?
ਨਹੀਂ ਸਰ, ਮੈਨੂੰ ਕੋਈ ਆਫਰ ਨਹੀਂ ਆਈ ਸਰ। ਮੈਂ ਤਾਂ ਇਹੀ ਅਪੀਲ ਕਰਦਾ ਕਿ ਮੇਰੇ ਸਾਡੇ ਬਾਰੇ ਵੀ ਪਲੀਜ਼ ਸੋਚਣਾ ਚਾਹੀਦਾ, ਕਿਉਂਕਿ ਸਰ ਪੰਜਾਬ ਦੇ ਵਿੱਚ ਆਪਣੇ ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ। ਤਾਂ ਸਰ ਨੌਜਵਾਨ ਪੀੜ੍ਹੀ ਨੂੰ ਵੀ ਮੈਂ ਪ੍ਰੇਰਨਾ ਦੇਣਾ ਚਾਹੁੰਦਾ ਕਿ ਪਲੀਜ਼ ਉਹ ਨਸ਼ੇ ਛੱਡਣ ਅਤੇ ਗੇਮਾਂ ਵੱਲ ਵਧਣ ਸਰ, ਕਿਉਂਕਿ ਸਰ ਆਪਣੇ ਹੱਥ ਆਪਣੀ ਲਾਈਫ ਹੈ ਅਤੇ ਆਪਣੇ ਮਾਂ ਬਾਪ ਦੀ ਲਾਈਫ ਆਪਣੇ ਹੱਥ 'ਚ ਹੈ। ਕਿਉਂਕਿ ਸਰ ਜੇ ਆਪਾਂ ਨਸ਼ੇ ਕਰਾਂਗੇ, ਪਹਿਲਾਂ ਤਾਂ ਸਰ ਪੈਸਾ ਲਾਵਾਂਗੇ, ਫਿਰ ਬਿਮਾਰੀ ਨਾਲ ਜੂਝਾਂਗੇ ਸਰ, ਉਸ ਤੋਂ ਬਾਅਦ ਫਿਰ ਸਰ ਨਤੀਜਾ ਮਾੜਾ ਹੀ ਆ।
ਜਦੋਂ ਉਹ ਐਮ ਪੀ ਸਨ, ਤੁਹਾਨੂੰ ਪੰਮ- ਇਹ ਤੁਹਾਡੇ ਜੋ ਅਰਜੀ ਲਿ- ਉਹਨਾਂ ਨੇ ਲਿਖ ਕੇ ਮਾਰਕ ਕਰੀ ਸੀਗੀ, ਉਸ ਤੋਂ ਬਾਅਦ ਕਦੇ ਇਹਨਾਂ ਦੇ ਕਿਸੇ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਕੋਈ ਵੀ ਗੱਲਬਾਤ ਹੋਈ ਆਪਣੀ?
ਨਹੀਂ ਸਰ, ਮੇਰੀ ਕੋਈ ਗੱਲਬਾਤ ਨਹੀਂ ਹੋਈ ਸਰ। ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ, ਪਲੀਜ਼ ਮੇਰੇ ਬਾਰੇ ਸੋਚਿਆ ਜਾਵੇ ਤਾਂ ਮੈਂ ਆਪਣੀ ਫੈਮਿਲੀ 'ਤੇ ਬੋਝ ਨਾ ਬਣਾ, ਤਾਂ ਸਰ ਮੈਂ ਆਪਣੀ ਲਾਈਫ ਅੱਗੇ ਵਧੀਆ ਖੁਸ਼ੀ ਨਾਲ ਜੀ ਸਕਾਂ ਸਰ।
ਤੁਸੀਂ ਕੋਈ ਕੋਰਸ ਵੀ ਕੀਤੇ ਸੀਗੇ?
ਹਾਂਜੀ ਸਰ, ਮੈਂ ਇਲੈਕਟ੍ਰੀਕਲ ਡਿਪਲੋਮੇ ਦੇ ਵਿੱਚ ਸਰ ਜੇਈ ਦੀ ਟ੍ਰੇਨਿੰਗ ਕੀਤੀ ਸੀ ਸਰ। ਮੈਨੇ ਇਲੈਕਟ੍ਰੀਕਲ ਡਿਪਲੋਮਾ ਕੀਤਾ ਹੋਇਆ ਸਰ, ਕੰਪਿਊਟਰ ਡਿਪਲੋਮਾ ਕੀਤਾ ਹੋਇਆ ਅਤੇ ਸਰ ਉਸ ਟਾਈਮ ਮੈਂ ਬੀਟੈਕ ਵੀ ਕਰ ਰਿਹਾ ਸੀ ਸਰ ਨਾਲ ਨਾਲ। ਸਰ ਜਦੋਂ ਐਕਸੀਡੈਂਟ ਹੋ ਗਿਆ ਸਰ, ਉਸ ਦੇ ਵਿੱਚ ਮੈਨੂੰ ਛੱਡਣੀ ਪੈ ਗਈ ਅਤੇ ਸਰ ਉਸ ਤੋਂ ਬਾਅਦ ਵੀ ਸਰ ਮੇਰੀ ਹਜੇ ਵੀ ਪੜ੍ਹਾਈ ਜਾਰੀ ਹੈ ਸਰ, ਜਿਸ ਦੇ ਵਿੱਚ ਮੈਂ ਛਿਆਸੀ ਪਰਸੈਂਟ ਨੰਬਰ ਲੈ ਚੁੱਕਿਆ ਸਰ।
ਹਾਲੇ ਪੜ੍ਹਾਈ ਜਾਰੀ?
ਜੀ ਸਰ।
ਤਾਂ ਵੀਰੇ, ਜਦੋਂ ਹਾਲਾਤ ਮਾੜੇ ਹੋਏ, ਤੁਸੀਂ ਮੰਜੇ ਤੇ ਆ ਗਏ, ਤਾਂ ਫਿਰ ਘਰੋਂ ਘਰੇ ਕਿਹੋ ਜਿਹਾ ਮਾਹੌਲ ਸੀ?
ਸਰ ਘਰੇ ਬਹੁਤ ਮਾੜਾ ਸਰ, ਇੱਕ ਤਰ੍ਹਾਂ ਦੀ ਸਾਡੀ ਰੋਟੀ ਵੀ ਬਣਨੀ ਬੰਦ ਹੋ ਗਈ ਸੀ ਸਰ, ਇੱਦਾਂ ਦਾ ਮਾਹੌਲ ਬਣ ਚੁੱਕਿਆ ਸੀ ਸਰ, ਕਿਉਂਕਿ ਸਰ ਮੇਰੇ ਮਦਰ ਵੀ ਐਕਸਪਾਇਰ ਹੋ ਗਏ ਸੀ ਸਰ, ਫੈਮਿਲੀ ਡਿਵੋਰਸ ਹੋ ਗਿਆ ਸੀ ਸਰ ਮੇਰਾ। ਅਤੇ ਸਰ ਮੇਰੇ ਫਾਦਰ ਸਾਹਿਬ ਅਤੇ ਮੇਰਾ ਛੋਟਾ ਬ੍ਰਦਰ ਹੀ ਰੋਟੀ ਬਣਾਉਂਦੇ, ਕਈ ਵਾਰ ਬਣਾਉਂਦੀ ਸੀ, ਕਈ ਵਾਰ ਨਹੀਂ ਬਣਦੀ ਸੀ। ਸੁੱਕੀ ਅੱਧੀ ਜਿਹੀ ਜਿਹੀ ਵੀ ਸਰ ਨਸੀਬ ਹੁੰਦੀ, ਖਾ ਕੇ ਸਰ ਗੁਜ਼ਾਰਾ ਕਰ ਲੈਂਦੇ। ਬਟ ਸਰ ਕਿਉਂਕਿ ਸਰ ਮੇਰਾ ਲਾਈਫ ਹਜੇ ਵੀ ਮੇਰਾ ਸਰ ਪੀ ਜੀ ਆਈ ਦੇ ਵਿੱਚੋਂ ਟਰੀਟਮੈਂਟ ਚੱਲ ਰਿਹਾ ਸਰ। ਸਰ ਇੱਦਾਂ ਨਹੀਂ ਪਤਾ ਡਾਕਟਰ ਸਾਹਿਬ ਮੈਨੂੰ ਅੱਜ ਬੁਲਾ ਲੈਣਾ, ਕੱਲ੍ਹ ਬੁਲਾ ਲੈਣਾ, ਨਹੀਂ ਤਾਂ ਹਫ਼ਤੇ ਬਾਅਦ ਉਹ ਮੈਨੂੰ ਬੁਲਾਉਂਦੇ ਨੇ ਚੈੱਕਅਪ ਲਈ। ਅਤੇ ਸਰ ਹੁਣ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੋਇਆ ਜਿਹੜਾ ਮੇਰਾ ਆਪਰੇਟ ਹੋਣਾ, ਤੀਹ ਘੰਟੇ ਦਾ ਆਪਰੇਸ਼ਨ ਹੋਣਾ ਸਰ ਸਾਰੇ ਦਿਨ ਦਾ।
ਤਾਂ ਤੁਹਾਡੇ ਫਾਦਰ ਸਾਹਿਬ ਵੀ ਦੁਕਾਨ ਕਰਦੇ ਨੇ, ਤਾਂ ਫਿਰ ਤੁਸੀਂ ਕਿਵੇਂ ਮੇਨਟੇਨ ਕਰਦੇ ਹੋ?
ਜੀ।
ਕਿਉਂਕਿ ਤੁਹਾਨੂੰ ਜਾਣਾ ਪੈਂਦਾ ਵਾਰ-ਵਾਰ ਨਾ ਉੱਥੇ, ਫਿਰ ਦੁਕਾਨਦਾਰੀ 'ਤੇ ਵੀ ਅਸਰ ਪੈਂਦਾ ਕੁਛ ਤਾਂ।
ਹਾਂਜੀ ਸਰ, ਸਰ ਦੁਕਾਨਦਾਰੀ ਤਾਂ ਸਾਡੀ ਜਮਾਂ ਹੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ ਸਰ। ਸਰ ਉਹਦੇ ਵਿੱਚ ਤਾਂ ਸਰ ਤੁਸੀਂ ਆਪ ਵੀ ਜਾ ਕੇ ਚੈੱਕ ਕਰ ਸਕਦੇ ਹੋ ਸਰ, ਕਿਉਂਕਿ ਮੇਰੇ ਮਦਰ ਤੋਂ ਬਾਅਦ ਸਰ ਘਰੇ ਕੋਈ ਹੈਗਾ ਹੀ ਨਹੀਂ ਸੀ, ਨਾ ਦੁਕਾਨ 'ਤੇ ਸਰ। ਫਾਦਰ ਸਾਹਿਬ ਵੀ ਉਰਾ ਪਰਾ ਰਹਿਣ, ਮੇਰੀ ਬਿਮਾਰੀ ਕਾਰਨ ਜਾਣਾ ਪੈਂਦਾ ਡਾਕਟਰਾਂ ਲਵੇ ਰਿਪੋਰਟਾਂ ਲੈਣ ਜਾਂ ਦਵਾਈ ਲੈਣ ਸਰ। ਅਤੇ ਸਰ ਉਹ ਜਿੰਨਾ ਸਮਾਨ ਪਿਆ ਸੀ ਸਾਰੇ ਦਾ ਸਾਰਾ ਸਰ ਖਰਾਬ ਹੋ ਚੁੱਕਿਆ, ਜਿਹੜਾ ਸਰ ਸਿੱਟੇ ਹੀ ਹੈ ਖਰਾਬ। ਇੰਨੇ ਸਰ ਪੈਸੇ ਲੱਗੇ ਹੋਏ ਸਾਡੇ, ਉਹ ਵੀ ਸਰ ਜ਼ੀਰੋ ਹੋ ਚੁੱਕੇ ਸੀ।
ਜੀਵਨ ਸਾਥੀ ਨੂੰ ਪੁੱਛਿਆ ਨਹੀਂ ਕਿ ਕਿਉਂ ਜਾ ਰਹੇ ਹੋ?
ਸਰ ਉਹਨਾਂ ਦੀ ਆਪਦੀ ਆਪਦੀ ਥਿੰਕਿੰਗ ਸੀ ਸਰ, ਉਹ ਜੋ ਕੀਤਾ ਪਰਮਾਤਮਾ ਨੇ ਸਰ ਸਭ ਮਨਜ਼ੂਰ ਹੈ ਸਰ, ਕਿਉਂਕਿ ਸਰ ਆਪਾਂ ਵਾਰ ਵਾਰ ਉਹ ਹੀ ਗੱਲ ਆਪਾਂ ਟੱਚ ਕਰੀ ਚੱਲੀਏ ਸਰ, ਫੀਲ ਹੁੰਦਾ। ਸ਼ੁਕਰ ਆ ਸਰ ਦਾਤੇ ਦਾ, ਕੀ ਪਤਾ ਉਹਨਾਂ ਨੇ ਸਰ ਮੇਰੇ ਬਾਰੇ ਕੁਛ ਹੋਰ ਵੀ ਵਧੀਆ ਸੋਚਿਆ ਹੋਵੇ। ਜੋ ਸਰ ਮੈਂ ਚਲੋ ਐਕਸੀਡੈਂਟ ਹੋ ਗਿਆ ਸਰ, ਮੈਂ ਆਪਣੀ ਲੀਵ ਲਾਈਫ ਨੂੰ ਜੀਣ ਲਈ ਦੁਬਾਰਾ ਸਟੈਂਡ ਕੀਤਾ ਸਰ, ਉਹ ਵੀ ਪਰਮਾਤਮਾ ਦੀ ਮਿਹਰ ਨਾਲ ਹੀ। ਕਿਉਂਕਿ ਸਰ ਮੇਰੀ ਫੈਮਿਲੀ ਦੇ ਮੈਂ ਇੰਨਾ ਸ਼ੁਕਰਾਨਾ ਕਰਦਾ, ਸਾਡੇ ਪਰਿਵਾਰ ਦੇ ਵਿੱਚੋਂ ਸਰ ਪੰਜ ਪੀੜ੍ਹੀਆਂ ਆਉਂਦੀਆਂ ਸਰ ਜੋ ਸੱਚਾ ਸੌਦਾ ਨਾਲ ਜੁੜੀਆਂ ਹੋਈਆਂ ਨੇ, ਅਤੇ ਸਰ ਉਹ ਅੱਜ ਤੱਕ ਸਾਡੇ ਪਰਿਵਾਰ ਨੇ ਸਰ ਕੋਈ ਨਸ਼ਾ ਟੱਚ ਨਹੀਂ ਕੀਤਾ ਸਰ। ਸਰ ਮੈਂ ਇੰਨਾ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਸਰ ਅਸੀਂ ਦੋ ਬ੍ਰਦਰ ਹਾਂ, ਦੋ ਦੇ ਦੋਨੇ ਨਸ਼ੇ ਤੋਂ ਦੂਰ ਆ ਸਰ ਅਤੇ ਗੇਮਾਂ ਨਾਲ ਟੱਚ ਆ, ਅਤੇ ਅਸੀਂ ਹਰੇਕ ਵਾਰੀ ਹਰ ਹਰ ਵਾਰੀ ਗੇਮਾਂ ਦੇ ਵਿੱਚੋਂ ਵੱਧ ਤੋਂ ਵੱਧ ਮੱਲਾਂ ਮਾਰੀਏ ਤਾਂ ਅਸੀਂ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੀਏ ਸਰ।
ਤੁਸੀਂ ਭੰਗੜਾ ਵੀ ਪਾਉਂਦੇ ਹੋ ਨਾ, ਕਲਾਕਾਰਾਂ ਨਾਲ ਬੜੇ ਬੜੇ ਭੰਗੜੇ ਪਾਏ ਨੇ।
ਜੀ ਸਰ। ਸਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਂ ਅਕਸ਼ੇ ਕੁਮਾਰ ਜੀ, ਰਣਵੀਰ ਸਿੰਘ ਅਤੇ ਸਰ ਮਿਸ ਪੂਜਾ ਮੈਡਮ ਅਤੇ ਆਪਣੇ ਰੋਸ਼ਨ ਪ੍ਰਿੰਸ ਜੀ, ਲਖਵਿੰਦਰ ਬਡਾਲੀ ਜੀ ਅਤੇ ਆਪਣੇ ਸਤਿੰਦਰ ਸੱਤੀ ਜੀ ਹੋ ਗਏ, ਗੁਰਪ੍ਰੀਤ ਘੁੱਗੀ ਜੀ ਹੋ ਗਏ, ਭੁੱਟੂ ਸ਼ਾਹ ਜੀ ਹੋ ਗਏ, ਹੋਰ ਕਾਫੀਆਂ ਨਾਲ ਅਚਨਚੇਤ ਮੇਰੇ ਯਾਦ ਨਹੀਂ ਆ ਰਹੇ ਕੁਛ ਨੇਮ, ਅਤੇ ਸਾਰੇ ਸੀਨੀਅਰ ਨਾਲ ਸਰ ਮੈਂ ਮੇਨ ਸਟੇਜ ਪਰਫੋਰਮੈਂਸ ਲਾ ਚੁੱਕਿਆ ਸਰ ਵਰਲਡ ਕੱਪ ਦੇ ਵਿੱਚ। ਤਿੰਨ ਵਾਰ ਸਰ ਮੈਂ ਵਰਲਡ ਕੱਪ ਜਾ ਚੁੱਕਿਆ ਜੀ ਭੰਗੜੇ ਦੇ ਵਿੱਚ। ਉਸ ਤੋਂ ਬਾਅਦ ਸਰ ਮੈਨੇ ਇੱਕ ਭੰਗੜਾ ਅਕੈਡਮੀ ਵੀ ਆਪਦੀ ਸ਼ੁਰੂ ਕੀਤੀ ਸੀ, ਕਿਉਂਕਿ ਸਰ ਹੁਣ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਸਰ ਆਪਦੇ ਲਈ ਰੁਜ਼ਗਾਰ ਦੀ ਸਰ ਆਪਦੀ ਬੈਕ ਮਨੀ, ਆਪਦੀ ਥੋੜ੍ਹੀ ਜਿਹੀ ਬੈਕਬੋਨ ਵੀ ਸਹੀ ਹੋਣੀ ਚਾਹੀਦੀ ਹੈ, ਕਿਉਂਕਿ ਸਰ ਇਨਕਮ ਦਾ ਕੋਈ ਸਾਧਨ ਨਹੀਂ ਸੀ ਸਰ। ਉਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਜਿਵੇਂ ਦੋ ਜਾਂ ਤਿੰਨ ਬੱਚੇ ਟ੍ਰੇਨਿੰਗ ਦੇਣ ਲੱਗ ਗਿਆ ਸੀ ਸਰ ਘਰ ਦੇ ਵਿੱਚ, ਅਤੇ ਸਰ ਉਸ ਤੋਂ ਬਾਅਦ ਸਰ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਕੁਛ ਵੀ
ਮਨ ਵਿੱਚ ਕਿੱਥੋਂ ਆਇਆ ਸੀ ਵੀ ਕ੍ਰਿਕਟ ਖੇਲਣਾ ਗਾ? ਪਹਿਲਾਂ ਕਦੇ ਕ੍ਰਿਕਟ ਤੁਸੀਂ ਖੇਲੇ ਹੋ ਕ੍ਰਿਕਟ?
ਨਹੀਂ ਸਰ। ਮੈਂ ਕੁਛ ਸਰ ਮੈਨੂੰ ਤਾਂ ਬੈਟ ਵੀ ਨਹੀਂ ਫੜਨਾ ਆਉਂਦਾ ਸੀ।
ਤੁਸੀਂ ਤਾਂ ਭੰਗੜਾ ਪਾਉਂਦੇ ਰਹੇ ਹੋ।
ਹਾਂਜੀ ਸਰ, ਮੈਂ ਭੰਗੜਾ ਪਾਉਂਦਾ ਸੀ ਅਤੇ ਸਰ ਮੈਂ ਰਨਿੰਗ ਵਗੈਰਾ ਕਰਦਾ ਸੀ ਸਰ। ਬਸ ਮੇਰੇ ਮਾਂ ਫਾਦਰ ਦੀ ਮਿਹਨਤ ਨਾਲ ਹੀ ਸਰ ਮੈਂ ਉਰੇ ਤੱਕ ਪਹੁੰਚਿਆ ਅਤੇ ਸਰ ਮੈਂ ਗੇਮਾਂ ਨਾਲ ਟੱਚ ਹੋਇਆ ਅਤੇ ਸਰ ਮੈਂ ਪਰਵੇਜ਼ ਖਾਨ ਜੀ ਨੇ ਉਹਨਾਂ ਦੇ ਨਾਲ ਟੱਚ ਹੋ ਕੇ ਉਹਨਾਂ ਨੇ ਮੈਨੂੰ ਲਿੰਕ ਭੇਜਿਆ ਅਤੇ ਉਸ ਤੋਂ ਬਾਅਦ ਮੈਂ ਟਰਾਇਲ ਦੇ ਕੇ ਆਇਆ ਚੰਡੀਗੜ੍ਹ ਦੇ ਵਿੱਚ, ਅਤੇ ਉਸ ਤੋਂ ਬਾਅਦ ਸਰ ਮੈਂ inter state T ten T twenty sir champion ਹੀ ਬਣਦੇ ਆ ਰਿਹਾ ਪਰਮਾਤਮਾ ਦੀ ਮਿਹਰ ਨਾਲ ਹਰ ਵਾਰੀ ਸਰ।
ਅਹ ਜੋ ਤੁਹਾਡਾ ਇਹ ਹਾਦਸਾ ਹੋਇਆ, ਕਿਸ ਦੀ ਗਲਤੀ ਲੱਗੀ ਤੁਹਾਨੂੰ ਵੀ ਗਲਤੀ ਕਿਸ ਦੀ ਹੈ? ਕਿਉਂਕਿ ਜਦੋਂ ਬਿਜਲੀ ਵਾਲੇ ਕੰਮ ਕਰਦੇ ਨੇ ਤਾਂ ਉਹ ਲਾਈਨਾਂ ਕੱਟ ਦਿੰਦੇ ਨੇ।
ਸਰ ਇਸ ਦੇ ਵਿੱਚ ਜਦੋਂ ਸਰ ਮੈਂ ਡਿਊਟੀ 'ਤੇ ਗਿਆ ਸੀ ਸਰ, ਮੇਰੀ ਦੋ ਵਜੇ ਸਟਾਰਟ ਹੋਈ ਸੀ ਡਿਊਟੀ, ਦੋ ਤੋਂ ਦਸ ਵਜੇ ਤੱਕ ਸ਼ਿਫਟ ਸੀ ਸੰਗਰੂਰ ਸਿਟੀ ਦੇ ਵਿੱਚ, ਨੋਡਲ ਕੰਪਲੇਂਟ ਸੈਂਟਰ ਸੰਗਰੂਰ ਜੀ। ਅਤੇ ਸਰ ਉਸ ਟਾਈਮ ਅਸੀਂ ਜਾ ਕੇ ਹਜੇ ਖੜ੍ਹੇ ਸੀ ਸਰ, ਉੱਥੇ ਫੋਨ ਆਇਆ ਸੈਂਟਰ 'ਤੇ ਕਿ ਲਾਈਨ ਫਾਲਟ ਹੋ ਗਈ, ਜੇ ਸਾਹਿਬ ਬੁਲਾ ਰਹੇ ਨੇ। ਅਤੇ ਸਰ ਅਸੀਂ ਸੈਂਟਰ ਦੇ ਮੈਸੇਜ ਨਾਲ ਹੀ ਨਾਲ ਦੀ ਨਾਲ ਸਰ ਅਸੀਂ ਸੁਨਾਮ ਰੋਡ 'ਤੇ ਚਲੇ ਗਏ, ਜਿੱਥੇ ਸਰ ਲਾਈਨ ਫਾਲਟ ਹੋਈ ਸੀ ਅਤੇ ਸਰ ਉੱਥੇ ਗਿਆਰਾਂ ਹਜ਼ਾਰ ਵੋਲਟੇਜ ਸਰ ਮੇਰੇ ਪੇਟ 'ਤੇ ਲੱਗ ਕੇ ਲੱਤਾਂ ਵੀ ਦੀ ਪੜਾਕੇ ਪੈ ਗਏ ਸੀ। ਜੇਈ ਸਾਹਿਬ, ਕਿਉਂਕਿ ਸਰ ਅਸੀਂ ਜਦੋਂ ਵੀ ਜਾਂਦੇ ਸੀ ਦਸ ਵੀਹ ਮਿੰਟ ਅਸੀਂ ਲਾਉਂਦੇ ਸੀ ਸਰ ਉੱਥੇ, ਲਾਈਨ ਚੈੱਕ ਕਰਦੇ ਸਰ ਕਿ ਲਾਈਨ ਬੰਦ ਹੈ ਜਾਂ ਹੋਰ। ਸਰ ਅਸੀਂ ਸਾਰਾ ਕੁਝ ਦੇਖਿਆ ਅਤੇ ਜੀਓ ਸੁੱਚ ਸੀ ਸਰ ਉੱਥੇ, ਇੱਕ ਲਾਈਨ ਕੱਟੀ ਹੋਈ ਸੀ ਸਰ, ਇੱਕ ਫਾਲਟ ਹੋਈ ਹੋਈ ਸੀ ਉੱਪਰਲੀ, ਅਤੇ ਜਿਹੜੀ ਤੀਜੀ ਚੈਲ ਲਾਈਨ ਚੱਲ ਰਹੀ ਸੀ ਸਰ, ਸਰ ਉਹਦੇ ਬਾਰੇ ਜੇਈ ਸਾਹਿਬ ਭੁੱਲ ਗਏ। ਸਾਨੂੰ ਯਾਦ ਸੀ ਸਰ, ਅਸੀਂ ਬਾਰ ਬਾਰ ਪੁੱਛਦੇ ਰਹੇ ਸਰ। ਮੈਂ ਬਾਰ ਬਾਰ ਪੁੱਛਿਆ ਕਿ ਜੇਈ ਸਾਹਿਬ ਲਾਈਨ ਬੰਦ ਆ? ਹਾਂਜੀ ਹਾਂ ਬੰਦ ਆ। ਅਤੇ ਜੇਈ ਸਾਹਿਬ ਮੇਰੇ ਲਵੇ ਉੱਥੇ ਮੌਜੂਦ ਸੀ ਅਤੇ ਜੇਈ ਸਾਹਿਬ ਨੇ ਮੈਨੂੰ ਉੱਪਰ ਕਿਹਾ, ਕਿਉਂਕਿ ਸਰ ਕੰਟਰੈਕਟ ਬੇਸ 'ਤੇ ਜਿਹੜੇ ਹੁੰਦੇ ਨੇ ਨਾ, ਉਹਨਾਂ 'ਤੇ ਹਮੇਸ਼ਾ ਧੱਕਾ ਹੀ ਹੁੰਦਾ ਸਰ, ਕਿ ਆਹ ਪ੍ਰੈਸ਼ਰ ਹੁੰਦਾ ਸਰ, ਨਹੀਂ ਤੁਹਾਨੂੰ ਹਟਾ ਦਾਂਗੇ, ਤੁਹਾਨੂੰ ਅਸੀਂ ਬਾਹਰ ਕੱਢ ਦਾਂਗੇ ਡਿਪਾਰਟਮੈਂਟ ਤੋਂ। ਸਰ ਇੱਦਾਂ ਦੇ ਸਰ ਕਾਫੀ ਤਰ੍ਹਾਂ ਦੀਆਂ ਸਾਨੂੰ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਬਟ ਸਰ ਉਸ ਟਾਈਮ ਮੈਂ ਚਲੋ ਸਰ ਪਰਮਾਤਮਾ ਦਾ ਨਾਮ ਲਿਆ ਸਰ। ਜਦੋਂ ਵੀ ਮੈਂ ਚੜ੍ਹਨਾ ਹੁੰਦਾ ਸੀ ਜਾਂ ਕੁਛ ਵੀ ਫਾਲਟ ਠੀਕ ਕਰਨਾ ਸੀ, ਹਮੇਸ਼ਾ ਵਾਹਿਗੁਰੂ ਦਾ ਨਾਮ ਲੈ ਕੇ ਸਰ ਫਿਰ ਮੈਂ ਸ਼ੁਰੂ ਕਰਦਾ ਸੀ ਕੰਮ। ਮੈਂ ਉੱਪਰ ਜਾ ਕੇ ਸਰ ਚੜ੍ਹਿਆ ਹੀ ਸੀ ਅਜੇ, ਮੇਰੇ ਪੇਟ 'ਤੇ ਬਲੇਟ ਲੱਗ ਕੇ ਸਰ ਢਿੱਡ ਵੀ ਸੀ, ਲੱਤਾਂ ਵੀ ਸੀ ਸਰ ਮੇਰੇ ਪੜਾਕੇ ਪੈ ਗਏ ਸੀ।
ਜਦੋਂ ਤੁਸੀਂ ਉਦੋਂ ਦਾਖਲ ਸੀ, ਤੁਸੀਂ ਦੱਸ ਰਹੇ ਸੀਗੇ ਕਿ ਕਾਫੀ ਸਮੈਲ ਵੀ ਆਉਂਦੀ ਸਰੀਰ 'ਚੋਂ।
ਸਰ ਮੇਰਾ ਸਰੀਰ ਸਰ ਮੇਰੀ ਲੱਤ ਵਗੈਰਾ ਸਾਰੀ ਗਲ ਚੁੱਕੀ ਸੀ ਸਰ, ਹੱਡੀਆਂ ਵੀ ਕੱਢਤੀਆਂ ਸੀ ਵਿੱਚੋਂ ਸਾਰੀ, ਕਿਉਂਕਿ ਸਰ ਬਿਜਲੀ ਸਰ ਸਕਿੰਟ ਦੇ ਵਿੱਚ ਹੀ ਚੱਕ ਦਿੰਦੀ ਹੈ ਸਰ, ਕਿਉਂਕਿ ਸਰ ਉਹਨੇ ਸਾਰਾ ਬਲੱਡ ਬਲੀਡਿੰਗ ਸਾਰਾ ਸਰ ਮੇਰੇ ਕੱਪੜੇ ਜਿਹੜੇ ਪਾਏ ਹੋਏ ਸੀ ਉਹ ਵੀ ਸਾਰੇ ਸਾਰੇ ਮੱਚ ਗਏ ਸੀ ਟੋਟਲੀ। ਅਤੇ ਸਰ ਉਹ ਜਦੋਂ ਮੈਨੂੰ ਐਮਰਜੈਂਸੀ ਲੈ ਕੇ ਆਏ ਜੀ, ਉਸ ਟਾਈਮ ਸਰ ਆਪਣੇ ਧਰਨਾ ਲੱਗਿਆ ਹੋਇਆ ਸੀ ਉਸ 'ਤੇ ਸੁਨਾਮ ਰੋਡ 'ਤੇ, ਉਹ ਉੱਥੇ ਐਂਬੂਲੈਂਸ ਵੀ ਖੜ੍ਹੀ ਸੀ ਸਰ। ਉਹ ਐਂਬੂਲੈਂਸ ਦੇ ਵਿੱਚ ਮੈਨੂੰ ਐਮਰਜੈਂਸੀ ਸੰਗਰੂਰ ਵਿੱਚ ਲਿਆਂਦਾ ਗਿਆ ਅਤੇ ਨਾਲ ਦੀ ਨਾਲ ਸਰ ਉਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਮੈਨੂੰ ਰੈਫਰ ਕਰਤਾ, ਕਿਉਂਕਿ ਸਰ ਜਦੋਂ ਵੀ ਰੈਫਰ ਹੁੰਦਾ ਮਰੀਜ਼ ਪੇਸ਼ੈਂਟ ਹਮੇਸ਼ਾ ਹਰੀਪੁਰਾ ਰੋਡ ਉੱਪਰ ਦੀ ਜਾਂਦਾ। ਅਤੇ ਸਰ ਮੈਂ ਜਾਂਦੇ ਜਾਂਦੇ ਉਹਨਾਂ ਨੂੰ ਕਿਹਾ, ਮੈਂ ਸਰ ਮੇਰੇ ਮਦਰ ਬੈਠੇ ਹੋਣੇ ਸਾਹਮਣੇ, ਪਲੀਜ਼ ਬੁਲਾ ਦਿਓ। ਅਤੇ ਸਰ ਜਦੋਂ ਮੇਰੇ ਮਦਰ ਨੂੰ ਲਵੇ ਆਏ ਅਤੇ ਮਦਰ ਮੇਰੇ ਦੇਖ ਕੇ ਬੇਹੋਸ਼ ਹੋ ਗਏ ਸੀ ਉਸ ਟਾਈਮ ਦੇ ਵਿੱਚ, ਇੰਨਾ ਰੋਏ ਮਾਤਾ, ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਮਾਤਾ ਨੇ। ਅਤੇ ਸਰ ਮੈਂ ਮੇਰੇ ਛੋਟੇ ਬ੍ਰਦਰ ਨੂੰ ਪੈਸੇ ਦੇ ਕੇ ਗਿਆ ਸੀ ਪੱਚੀ ਸੌ ਰੁਪਏ ਸਰ ਮੇਰੇ ਜੇਬ ਦੇ ਵਿੱਚੋਂ, ਅਤੇ ਸਰ ਉਹੀ ਟਰੀਟਮੈਂਟ ਲਈ ਸਰ ਪੱਚੀ ਸੌ ਰੁਪਏ ਮੇਰੇ ਭਾਈ ਨੇ ਐਂਬੂਲੈਂਸ ਵਾਲੇ ਨੂੰ ਦਿੱਤਾ। ਡਿਪਾਰਟਮੈਂਟ ਨੇ ਸਰ ਮੇਰੀ ਰੁਪਈਏ ਦੀ ਨਹੀਂ ਮੇਰੀ ਹੈਲਪ ਕੀਤੀ ਸਰ ਉਸ ਟਾਈਮ।
ਹੁਣ ਤਾਂ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਉਦੋਂ ਡੀ ਸੀ ਨੂੰ ਉਹਨਾਂ ਨੇ ਰਿਕਮੈਂਡ ਕਰਿਆ ਸੀਗਾ, ਤਾਂ ਹੁਣ ਮੁੱਖ ਮੰਤਰੀ ਸਾਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਸਰ, ਮੇਰੇ ਬਾਰੇ ਵੀ ਪਲੀਜ਼ ਸੋਚਿਆ ਜਾਵੇ ਸਰ, ਮੈਨੂੰ ਵੀ ਜੋਬ ਦਿੱਤੀ ਜਾਵੇ ਤਾਂ ਸਰ ਮੈਂ ਆਪਣਾ ਫੈਮਿਲੀ ਚਲਾ ਸਕਾਂ ਸਰ ਅਤੇ ਆਪਣੇ ਬਾਪ ਦੀ ਸੇਵਾ ਕਰ ਸਕਾਂ ਸਰ, ਕਿਉਂਕਿ ਮਦਰ ਸਰ ਮੇਰੇ ਜਾ ਚੁੱਕੇ ਨੇ ਅਤੇ ਸਰ ਮੈਂ ਆਪਣਾ ਭਵਿੱਖ ਵਧੀਆ ਬਣਾ ਲੂੰ ਸਰ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਲਵਪ੍ਰੀਤ ਜੀ, ਜਿਹੜੇ ਕਿ ਵੀਲ ਚੇਅਰ 'ਤੇ ਕ੍ਰਿਕਟ ਖੇਡਦੇ ਹਨ ਅਤੇ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਦੋਂ ਐਮ ਪੀ ਸਨ, ਤਾਂ ਐਮ ਪੀ ਸਾਹਿਬ ਨੇ ਇਹਨਾਂ ਨੂੰ ਡੀ ਸੀ ਨੂੰ ਰਿਕਮੈਂਡ ਕਰਿਆ ਸੀ ਕਿ ਇਹਨਾਂ ਦੇ ਬਾਰੇ ਸੋਚਿਆ ਜਾਵੇ ਅਤੇ ਇਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਨੌਕਰੀ ਦਿੱਤੀ ਜਾਵੇ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਉਸ ਟਾਈਮ ਕੱਚੇ ਮੁਲਾਜ਼ਮ ਤੌਰ 'ਤੇ ਕੰਮ ਕਰ ਰਹੇ ਸਨ। ਤਾਂ ਹਿੰਮਤ ਨਹੀਂ ਹਾਰੀ, ਉਸ ਤੋਂ ਬਾਅਦ YouTube ਤੋਂ ਦੇਖ ਕੇ ਨੰਬਰ ਲਿਆ, ਵੀਲ ਚੇਅਰ 'ਤੇ ਕ੍ਰਿਕਟ ਖੇਡੇ ਅਤੇ ਹੁਣ ਨੈਸ਼ਨਲ ਤੱਕ ਇਹ ਖੇਡ ਕੇ ਆਏ ਹਨ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਨ ਕਿ ਇਹਨਾਂ ਬਾਰੇ ਸੋਚਿਆ ਜਾਵੇ, ਕਿਤੇ ਨਾ ਕਿਤੇ ਇਹਨਾਂ ਨੂੰ ਚਾਹੇ ਕੋਈ ਛੋਟੀ ਮੋਟੀ ਨੌਕਰੀ ਦਿੱਤੀ ਜਾਵੇ ਤਾਂ ਜੋ ਇਹ ਆਪਣੇ ਪਰਿਵਾਰ ਦੀ, ਆਪਣੇ ਬਾਪ ਦੀ ਸੇਵਾ ਕਰ ਸਕਣ। ਦੂਰ ਤੋਂ।